ਭਗਵਾਨ ਪਰਸ਼ੂਰਾਮ ਜੀ ਦੀ ਜਯੰਤੀ ਜਿੱਥੇ ਪੂਰੇ ਦੇਸ਼ ਭਰ ਵਿੱਚ ਬੜੀ ਸ਼ਰਧਾ ਭਾਵਨਾ ਨਾਲ ਮਨਾਈ ਗਈ, ਉੱਥੇ ਫਗਵਾੜਾ ਨਜ਼ਦੀਕੀ ਪਿੰਡ ਖਾਟੀ ਧਾਮ ਵਿਖੇ ਵੀ ਭਗਵਾਨ ਪਰਸ਼ੂਰਾਮ ਜੀ ਦੀ ਜਯੰਤੀ ਮੰਦਿਰ ਕਮੇਟੀ ਅਤੇ ਸਮੂਹ ਸ਼ਰਧਾਲੂਆਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਭਾਵਨਾ ਨਾਲ ਮਨਾਈ ਗਈ। ਇਸ ਮੌਕੇ ਜਿੱਥੇ ਮੰਦਿਰ ਵਿਖੇ ਪ੍ਰਬੰਧਕ ਕਮੇਟੀ ਵੱਲੋਂ ਹਵਨ ਯੱਗ ਕੀਤਾ ਗਿਆ, ਉੱਥੇ ਹੀ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਮੰਦਿਰ ਵਿਖੇ ਪਹੁੰਚ ਕੇ ਮੱਥਾ ਟੇਕਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਫਗਵਾੜਾ ਤੋਂ ਕਾਂਗਰਸੀ ਵਿਧਾਇਕ ਬਲਵਿੰਦਰ ਸਿੰਘ ਧਾਰੀਵਾਲ ਵੀ ਆਪਣੇ ਸਾਥੀਆਂ ਸਮੇਤ ਖਾਟੀ ਧਾਮ ਮੰਦਿਰ ਵਿਖੇ ਪਹੁੰਚੇ ਅਤੇ ਭਗਵਾਨ ਪਰਸ਼ੂਰਾਮ ਜੀ ਦੇ ਚਰਨਾਂ ਵਿੱਚ ਮੱਥਾ ਟੇਕ ਆਸ਼ੀਰਵਾਦ ਪ੍ਰਾਪਤ ਕੀਤਾ। ਮੰਦਿਰ ਕਮੇਟੀ ਵੱਲੋਂ ਵਿਧਾਇਕ ਬਲਵਿੰਦਰ ਸਿੰਘ ਧਾਰੀਵਾਲ ਅਤੇ ਹੋਰਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਮੰਦਿਰ ਕਮੇਟੀ ਨੇ ਅਤੇ ਵਿਧਾਇਕ ਬਲਵਿੰਦਰ ਸਿੰਘ ਧਾਰੀਵਾਲ ਨੇ ਸਮੂਹ ਇਲਾਕਾ ਨਿਵਾਸੀਆਂ ਨੂੰ ਭਗਵਾਨ ਪਰਸ਼ੂਰਾਮ ਜੀ ਦੀ ਜਯੰਤੀ ਦੀਆਂ ਵਧਾਈਆਂ ਦਿੱਤੀਆਂ। ਇਸ ਮੌਕੇ ਤੇ ਨਰੇਸ਼ ਭਾਰਦਵਾਜ, ਸੁਨੀਲ ਪਰਾਸ਼ਰ, ਸਰਬਜੀਤ ਕੌਰ, ਪ੍ਰਿਤਪਾਲ ਕੌਰ ਤੁਲੀ, ਵਿਨੋਦ ਵਰਮਾਨੀ, ਕਾਲਾ ਪ੍ਰਭਾਕਰ, ਜਤਿਨ ਵੋਰਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਰਧਾਲੂ ਮੰਦਿਰ ਵਿਖੇ ਨਤਮਸਤਕ ਹੋਏ।
ਭਗਵਾਨ ਪਰਸ਼ੂਰਾਮ ਜੀ ਦੀ ਅੱਜ ਜਯੰਤੀ ਦਿਵਸ ਹੈ ਔਰ ਆਪਾਂ ਭਾਗਾਂ ਵਾਲੇ ਹਾਂ ਕਿ ਸਾਨੂੰ ਉਹਨਾਂ ਦੇ ਇਸ ਪਵਿੱਤਰ ਚਰਨ ਛੋਹ ਪ੍ਰਾਪਤ ਸਥਾਨ ਤੇ ਅੱਜ ਸਾਨੂੰ ਸੇਵਾ ਕਰਨ ਦਾ ਮੌਕਾ ਮਿਲ ਰਿਹਾ ਹੈਗਾ, ਕਿ ਆਪਾਂ ਸਾਰੇ ਜਾਣਦੇ ਹੈਗੇ ਕਿ ਇਸ ਪਵਿੱਤਰ ਪਾਵਨ ਜਗ੍ਹਾ ਤੇ ਉਹਨਾਂ ਨੇ ਤਪ ਕੀਤਾ ਸੀਗਾ, ਨਾਲ ਹੀ ਦੁਨੀਆ ਵਿੱਚ ਉਸ ਸਮੇਂ ਜਿੰਨਾ ਵੀ ਪਾਪ ਸੀਗਾ, ਅੰਧਕਾਰ ਸੀਗਾ, ਉਹਨੂੰ ਦੂਰ ਕੀਤਾ ਔਰ ਉਹਨਾਂ ਦੀ ਕਿਰਪਾ ਦ੍ਰਿਸ਼ਟੀ ਸਦਕਾ ਹੀ ਸੀਗਾ ਕਿ ਅੱਜ ਜਿਹੜਾ ਦੁਨੀਆ ਵਿੱਚ ਜਿਹੜਾ ਹੈਗਾ ਸਾਰੇ ਇੱਕ ਭਾਈਚਾਰਾ, ਆਪਸੀ ਭਾਈਚਾਰਾ, ਸਮਾਜਿਕ ਭਾਈਚਾਰਾ ਜਿਹੜਾ ਚੱਲ ਰਿਹਾ ਹੈਗਾ। ਇਸ ਕਰਕੇ ਅੱਜ ਸਮੇਂ ਦੀ ਲੋੜ ਹੈ ਅਸੀਂ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲੀਏ, ਕਿਉਂਕਿ ਅੱਜ ਵੀ ਸਮੇਂ 'ਚ ਆਪਾਂ ਦੇਖੀਏ ਉਸ ਸਮੇਂ ਲੋਕੀ ਸਾਹਮਣੇ ਵਾਰ ਕਰਦੇ ਸੀਗੇ, ਪਰ ਅੱਜ ਸਮਾਂ ਉਹ ਆ ਗਿਆ ਤੇ ਪਾਪੀਆਂ ਦੀ ਅੱਜ ਗਿਣਤੀ ਬਹੁਤ ਜ਼ਿਆਦਾ ਵੱਧ ਗਈ ਹੈਗੀ। ਉਹ ਸਾਹਮਣੇ ਆਉਣ ਦੀ ਬਜਾਏ ਜਿਹੜਾ ਹੈਗਾ ਉਹ ਪਿੱਠ ਪਿੱਛੇ ਜਾਂ ਅੰਦਰ ਖਾਤੇ ਜਿਹੜਾ ਪਾਪ ਕਰਦੇ ਨੇ ਜਾਂ ਮਾੜਾ ਕਰਦੇ ਹੈਗੇ ਨੇ। ਇਸ ਕਰਕੇ ਆਪਾਂ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਸਾਰੇ ਮਿਲ ਕੇ ਅਰਦਾਸ ਕਰੀਏ ਕਿ ਅੱਜ ਉਹ ਆਪਣੀ ਸ਼ਕਤੀ ਰਾਹੀਂ ਸਾਰੀ ਦੁਨੀਆ ਵਿੱਚ ਇਹ ਰੋਸ਼ਨ ਦੇਣ, ਇੰਨਾ ਗਿਆਨ ਦੇਣ ਕਿ ਅੱਜ ਅਸੀਂ ਜਿਹੜਾ ਕੋਈ ਅੱਛਾ ਅੱਛਾ ਪੁਰਸ਼ ਹੈ ਉਹਦੀ ਪਛਾਣ ਕਰੀਏ, ਜੋ ਪਾਪੀ ਪੁਰਸ਼ ਹੈ ਉਹਦੀ ਪਛਾਣ ਕਰੀਏ ਔਰ ਸੱਚ ਤੇ ਚੱਲਣ ਵਾਲੇ ਮਾਰਗ ਤੇ ਅਤੇ ਜਿਹੜਾ ਭਾਈਚਾਰਾ ਵਧਾਉਣ ਵਾਲਾ, ਸਮਾਜਿਕ ਭਾਈਚਾਰਾ ਵਧਾਉਣ ਵਾਲਾ, ਉਹਨਾਂ ਦਾ ਅਸੀਂ ਸਾਥ ਦਈਏ।
ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਅੱਜ ਭਗਵਾਨ ਪਰਸ਼ੁਰਾਮ ਜੀ ਦੇ, ਜਿਹੜੇ ਵਿਸ਼ਨੂੰ ਜੀ ਦੇ ਛਠੇ ਅਵਤਾਰ ਹੈਗੇ ਆ, ਉਹਨਾਂ ਦੇ ਜਨਮ ਉਤਸਵ ਦੀਆਂ ਬਹੁਤ ਬਹੁਤ ਵਧਾਈਆਂ। ਬ੍ਰਾਹਮਣ ਮੰਡਲ ਰਜਿਸਟਰ ਫਗਵਾੜਾ ਖਾਟੀ ਧਾਮ ਵੱਲੋਂ ਅੱਜ ਭਗਵਾਨ ਪਰਸ਼ੁਰਾਮ ਜੀ ਦਾ ਜਨਮੋਤਸਵ ਸਾਰੇ ਪਿੰਡ ਵਾਸੀਆਂ ਦੇ ਔਰ ਸਾਰੇ ਫਗਵਾੜਾ ਵਾਸੀਆਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ ਔਰ ਬੜੀ ਰੌਣਕ ਲੱਗੀ ਹੋਈ ਹੈ। ਪਿੰਜੌਰ ਤੋਂ ਡਾਕਟਰ ਅਮਰਤਾ ਜੀ ਉਹ ਪ੍ਰਵਚਨ ਕਰ ਰਹੇ ਭਗਵਾਨ ਪਰਸ਼ੁਰਾਮ ਜੀ ਬਾਰੇ। ਉਹਨਾਂ ਦੀ ਪਹਿਲਾਂ ਕੀਰਤਨ ਮੰਡਲੀ ਸੀ, ਉਹਨਾਂ ਨੇ ਸੰਕੀਰਤਨ ਕੀਤਾ, ਹਵਨ ਯੱਗ ਹੋਇਆ ਔਰ ਬੜਾ ਉਤਸ਼ਾਹ ਹੈ ਸਾਰੀ ਸੰਗਤ ਵਿੱਚ, ਸਾਰੇ ਪਿੰਡ ਵਾਸੀਆਂ ਵਿੱਚ ਔਰ ਭਗਵਾਨ ਪਰਸ਼ੁਰਾਮ ਜੀ ਦਾ ਜਨਮੋਤਸਵ ਬੜੀ ਧੂਮਧਾਮ ਨਾਲ, ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ।